ਮੁੱਖ ਮੰਤਰੀ ਸਰਦਾਰ ਭਗਵੰਤ ਸਿੱਗ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਖਿਡਾਰੀਆਂ ਦੀ ਸਹੂਲਤ ਲਈ ਪੰਜਾਬ ਦੇ ਹਰ ਪਿੰਡ 'ਚ অতি ਆਧੁਨਿਕ ਸਟੇਡੀਅਮ ਬਣਾਏ ਜਾ ਰਹੇ ਹਨ। ਸਰੀਅਲੀ ਗ੍ਰੇਟ ਬlesਸਿੰਗ ਹੈ ਸਾਡੇ ਲਈ ਕਿ ਸਾਨੂੰ ਇਹ ਟਰੈਕ ਨਸੀਬ ਹੋਇਆ। ਇਸ ਗਵਰਨਮੈਂਟ ਦੇ ਕਾਫੀ ਜਤਨਮਕ ਉਪਰਾਲਿਆਂ ਨਾਲ ਵਿਲੇ ਪੜਾਉ ਵਦੀਨ 3083 ਸਟੇਡਵਾਂ ਦੀ ਉਸਾਰੀ ਪ੍ਰਗਤੀ ਅਧੀਨ ਹੈ ਪੰਜਾਬ ਸਰਕਾਰ ਦਾ ਮਕਸਦ ਪਿੰਡਾਂ ਦੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ ਨਸ਼ਿਆਂ ਤੋਂ ਦੂਰ ਰੱਖਣਾ ਸਿਹਤਮੰਦ ਸਮਾਜ ਦੀ ਨੀਂਹ ਰੱਖਣਾ ਅਤੇ ਖੇਡਾਂ ਰਾਹੀਂ ਨੌਜਵਾਨਾਂ ਦੇ ਪਵਿੱਕ ਨੂੰ ਸਵਾਰਨਾ ਹੈ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ ਮੰਜ਼ਿਲ ਹੈ ਸਾਡੀ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਹੋ ਉਹਦਾ ਸਭ ਤੋਂ ਵਧੀਆ ਆਲਟਰਨੇਟਿਵ ਹੈਗਾ ਖੇਡਾਂ ਆਪ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਤਦ ਤੱਕ ਸ਼ਾਨਦਾਰ ਖੇਡ ਗਰਾਉਂਡ ਤਿਆਰ ਕਰਾਂਗੇ ਬਹੁਤ ਵੱਡੇ ਪੁੰਨ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਉਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਨਾ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਆਲਾਮਤਾਂ ਤੋਂ ਬਚਾ ਪਹਿਲੇ ਚਰਨ ਦੇ ਵਿੱਚ 3083 ਗਰਾਉਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਇਸ ਤਿਹਾਰ ਨੂੰ ਲੈ ਕੇ ਬਾਜ਼ਾਰਾਂ ਦੇ ਵਿੱਚ ਰੌਣਕ ਦੇਖਣ ਨੂੰ ਮਿਲ ਰਹੀ ਆ ਅੱਜ ਲੋਕ ਜਿੱਥੇ ਸੋਨਾ ਚਾਂਦੀ ਖਰੀਦ ਰਹੇ ਨੇ ਉੱਥੇ ਨਾਲ ਦੀ ਨਾਲ ਇਸ ਤਿਹਾਰ ਦੇ ਉੱਤੇ ਖਾਸ ਵਰਤਨ ਵੀ ਖਰੀਦੇ ਜਾਂਦੇ ਨੇ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਲੁਧਿਆਣਾ ਦੀ ਕੁਮਾਰ ਮੰਡੀ ਮਾਰਕੀਟ ਦੇ ਅਸੀਂ ਮੌਜੂਦ ਹੈਗੇ ਆ ਜਿੱਥੇ ਲੋਕ ਇਸ ਵਕਤ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਇਸ ਵਾਰ ਕੀ ਖਾਸ ਹੈਗਾ ਬਾ ਦੁਕਾਨਦਾਰਾ ਕੋ ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਤਾਂ ਸਾਡੇ ਨਾਲ ਕੁਝ ਦੁਕਾਨਦਾਰ ਵੀ ਮੌਜੂਦ ਨੇ ਮੈਡਮ ਅੱਜ ਤਾਂ ਤਿਰਸਾ ਤਿਹਾਰ ਹੈਗਾ ਬਾ ਬਾਜ਼ਾਰਾਂ ਦੇ ਵਿੱਚ ਥੋੜੀ ਰੌਣਕ ਸ਼ੁਰੂ ਹੋ ਗਈ ਆ ਕਿਸਤਾ ਦੇਖਦੇ ਹੋ ਕੀ ਖਾਸ ਇਸ ਵਾਰ ਐਟਮੈਕ ਲੋਕ ਖਰੀਦ ਰਹੇ ਨੇ ਅ ਇਸ ਵਾਰ ਪਿੱਤਲ ਦੇ ਪਾਂਡੇ ਥੋੜਾ ਜਿਆਦਾ ਜ਼ਿਆਦਾ ਸੇਲ ਹੋ ਰਹੇ ਨੇ ਵੈਸੇ ਤਾਂ ਹੁੰਦਾ ਹੀ ਹੈ ਦੇਖੋ ਤੁਹਾਨੂੰ ਤੇਰੇ ਸਾਹ ਪਾਂਡੇ ਤੇ ਲੋਕੀ ਖਰੀਦਦੇ ਆ ਕੋਈ ਪਿੱਤਲ ਦਾ ਕੋਈ ਸਟੀਲ ਦਾ ਪਰ ਲੋਕੀ ਆਪਣੇ ਹੈਲਥ ਪ੍ਰਤੀ ਅਵੇਅਰ ਹੋ ਰਹੇ ਨੇ ਤਾਂ ਇਸ ਲਈ ਪਿੱਤਲ ਦੇ ਤਾਂਬੇ ਦੇ ਪਾਂਡੇ ਥੋੜਾ ਜਿਆਦਾ ਪ੍ਰੇਫਰੈਂਸ ਕਰ ਰਹੇ ਨੇ ਸਟੀਲ ਨਾਲੋਂ ਹਾਂਜੀ ਬਾਕੀ ਦੇਖੋ ਗਿਫਟ ਲਈ ਕ੍ਰੋਕ ਦੀ ਇਲੈਕਟ੍ਰਿਕ ਆਈਟਮਸ ਹੈਗੀਆਂ ਐਵਰ ਗ੍ਰੀਨਸ ਹਾਂਜੀ ਇੰਤਜ਼ਾਰ ਹੁੰਦਾ ਵਾ ਦੁਕਾਨਦਾਰਾਂ ਨੂੰ ਕਿ ਤਿਹਾਰ ਆ ਜਨ ਤਾਂ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਖੂਬ ਹੋਵੇ ਤਾਂ ਇਸ ਵਾਰ ਕਿੰਨੀ ਕੁ ਉਮੀਦ ਹੈਗੀ ਆ ਤਿਹਾਰਾਂ ਨੂੰ ਲੈ ਕੇ ਚਲੋ ਬਲਕਿ ਇੱਕ ਹੁੰਦਾ ਤਿਆਰਾ ਦਾ ਕਰੇਜ਼ੀ ਲੱਗ ਹੁੰਦਾ ਹੈ ਪਰ ਇਸ ਵਾਰ ਵੀ ਚਲੋ ਹੱਦ ਤੱਕ ਥੋੜਾ ਜਿਹਾ ਲੱਗਦਾ ਸੀ ਡਾਊਨ ਹੈ ਪਰ ਅੱਜ ਲੱਗ ਰਿਹਾ ਕਿ ਫੈਸਟੀਵਲਸ ਆ ਮਾਰਨਿੰਗ ਤੋਂ ਰਸ਼ ਹੈਗਾ ਚੱਲ ਰਿਹਾ ਮਾਰਕੀਟ ਥੋੜਾ ਜਿਹਾ ਤਾਂ ਰਦਾ ਕਰੇਸਤਾ ਹੋ ਹੀ ਜਾਂਦਾ ਹੈ ਜੀ ਅੱਛਾ ਇਸ ਵਾਰ ਇਹ ਵੀ ਖਾਸ ਇਹ ਹੈ ਕਿ ਜੀਐਸਟੀ ਥੋੜਾ ਜਿਹਾ ਘਟਿਆ ਹੈਗਾ ਵਾ ਪਰ ਲੱਗਦਾ ਕਿ ਖਰੀਦਾਰੀ ਵਧੇਗੀ ਇਸ ਵਾਰ ਮਾਰਕੀਟ ਦੇ ਵਿੱਚ ਦੇਖੋ ਹੋਪਸੋ ਆ ਪਰ ਫਿਲਹਾਲ ਤਾਂ ਜੀਐਸਟੀ ਘਟਣ ਨਾਲ ਕੁਝ ਇਫੈਕਟ ਦਿਖ ਨਹੀਂ ਰਿਹਾ ਕਿਉਂਕਿ ਦੇਖੋ ਜਿਸ ਨੇ ਜੋ ਸਾਮਾਨ ਲੈਣਾ ਮੈਨੂੰ ਲੱਗਦਾ ਲੈਣਾ ਹੀ ਹੈ ਪਰਚੇਜ਼ਿੰਗ ਕੋ ਜੀਐਸਟੀ ਦਾ ਖਾਸ ਇਫੈਕਟ ਮੈਨੂੰ ਥੋੜੀ ਜਿਹੀ ਗਰਾਵਟ ਆਈ ਪੈਸੇ ਪਹਿਲਾਂ ਲਗਾਣੇ ਸੋਚ ਆਪ ਵਧੀਆ ਮਾਲ ਖਰੀਦ ਸਕਦੇ। ਇੱਕ ਦੇ ਨਾਲ ਦੋ ਚੀਜ਼ਾਂ ਲੈ ਸਕਦੇ। ਹੁਣ ਬਾਈ ਵਨ ਗੈਟ ਵਨ ਫ੍ਰੀ ਹੋ ਸਕਦਾ। ਹਾਂ ਜੀ। ਸ਼ਾਨਦਾਰ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ। ਤਾਂ ਇੱਧਰ ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਨੇ ਇਸ ਵਕਤ ਸ਼ਾਪਿੰਗ ਕਰਦੇ ਸਨ ਨਜ਼ਰ ਆ ਰਹੇ ਨੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਕ ਇੱਥੇ ਸ਼ਾਪਿੰਗ ਕਰ ਰਹੇ ਨੇ ਹਾਂਜੀ ਮਾਤਾ ਜੀ ਤੁਹਾਨੂੰ ਤੇਰੇ ਸਤਾ ਤਿਹਾਰਾ ਜੀ ਤੁਸੀਂ ਬਾਜ਼ਾਰ ਚ ਆਏ ਹੋ ਸ਼ਾਪਿੰਗ ਕਰ ਰਹੇ ਹੋ ਹਾਂਜੀ ਕੱਲੀ ਜੀ ਉੱਕਰੀ ਜਾ ਰਹੇ ਆਪਾਂ ਕੀ ਕਰਦੇ ਹੋ ਕੀ ਖਰੀਦ ਰਹੇ ਹੋ ਤੁਹਾਨੂੰ ਤੇਰੇ ਸਤੇ ਖਾਸ ਕੀ ਖਰੀਦਿਆ ਜਾ ਰਿਹਾ ਹੈ ਕੋਈ ਤਾਂ ਦੇਖਿਆ ਜਾ ਰਿਹਾ ਹੈ ਫਿਰ ਵੀ ਕੀ ਖਰੀਦ ਰਹੇ ਹੋ ਤੁਸੀਂ ਵੀ ਭਾਂਡਾ ਪੁੰਡਾ ਦੇਖਾਂਗੇ ਔਰ ਲੈ ਕੇ ਜਨਨੇ ਤਿਹਾਰ ਦੇ ਹਾਂਜੀ ਹਾਂਜੀ ਹਾਏ ਬਾਦ ਜਾ ਬਿਲਕੁਲ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਹਾਂ ਤੁਸੀਂ ਵੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਇੱਥੇ ਖਰੀਦਾ ਜਾ ਰਿਹਾ ਮੈਂ ਤਾਂ ਕੁੱਕਰ ਲੈ ਰਹੀ ਹਾਂ ਬੱਚੇ ਵਾਸਤੇ ਬਿਲਕੁਲ ਇਹ ਪਸਵਿਧਾ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ ਤਾਂ ਖਾਸ ਇਸ ਵਾਰ ਤਾਂਬੇ ਚਾਂਦੀ ਦੇ ਬਰਤਨ ਜਿਹੜੇ ਨੇ ਔਖੀਤੇ ਜਾ ਰਹੇ ਨੇ ਪਰ ਇਹ ਗੱਲਬਾਤ ਕਰਾਂਗੇ ਸਰ ਅਜ ਤਾਂ ਤਰਸ ਤੇ ਤਿਆਰ ਤੇ ਸ਼ਾਪਿੰਗ ਕਰ ਰਹੇ ਹੈਗੇ ਕੀ ਕਹਿਣਾ ਚਾਹੋਗੇ ਤੁਸੀਂ ਸ਼ਾਪਿੰਗ ਜੀ ਧੰਤਰਸ ਨੂੰ ਮਤਲਬ ਧੰਦੀ ਦੇਵੀ ਮੰਨਿਆ ਜਾਂਦਾ ਹੈ ਇਸ ਕਰਕੇ ਅਸ ਦਿਨ ਪੂਜਾ ਕਰਨਾ ਸ਼ੁਭ ਮੰਨਿਆ ਜਾਂਦਾ ਹੈ ਮਤਲਬ ਤਾਂ ਹਰ ਬੰਦਾ ਆਪਣੇ ਜਿਹਾ ਆਪਣਾ ਕਰਦਾ ਹੈ ਵੈਸੇ ਦਾ ਲੋਕੀ 골ਡ ਤੇ সিলవర్ ਨੂੰ ਮੋਸਟਲੀ ਪ੍ਰੀਫਰ ਦਿੰਦੇ ਹੈਗੇ ਆ ਪਰ ਅੱਜ ਕੱਲ ਉਹਨਾਂ ਦੇ ਰੇਟ ਕਾਫੀ ਚੱਕੇ ਹੋਏ ਹੈ ਮਤਲਬ ਹਨਾ ਹੁਣ ਪਤਾ ਨਹੀਂ ਵਧਣਗੇ ਘਿਰਨਗੇ ਉਹ ਵੀ ਕੁਝ ਪਤਾ ਨਹੀਂ ਹਨਾ ਦਾ ਸੋ ਬਸ ਕੁਝ ਲੈ ਕੇ ਜਾਣਾ ਸ਼ਗਨ ਕਰਨਾ ਸ਼ਗਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਮਤਲਬ ਇਸ ਕਰਕੇ ਕਿ ਪਿੱਤਲ ਨਹੀਂ ਸਟੀਲ ਜੋ ਵੀ ਆਪਣੇ ਸਾਹਮਣੇ ਕਰਦੇ ਜੋ ਲੈ ਕੇ ਜਾਣਾ ਚਾਹੀਦਾ ਹੈ ਮਤਲਬ चंगा भी होंगे इस तरह मतलब तो अपने में पूजा करो तो सही रहता है त्योहार मतलब। पर जी एस टी का तो भी थोड़ा जहा फर्क जी एस टी घटे है लगता है कि खरीदारी खूब होगी त्योहार जी एस टी वैसे देखो आज जी एस टी घटी है वही है है ना उद तो कई लोग समझते जरूर हैं कई लोग जी एस टी घट गई वी लेकिन जिस हाँ बंद जो काम करना वह करने ही करना हूँ जी चाहे घटे चाहे वधे जी एस टी ठीक है न हाँ रेट का फर्क जरूर पैंता है मतलब चलो चंगी गल होंगी मतलब इतना ਤੇ ਹੋਣੀ ਚਾਹੀਦੀ ਖਰੀਦਾਈ ਤਾਂ ਹੋਣੀ ਚਾਹੀਦੀ ਹਰ ਸਾਲ ਹੁੰਦੀ ਸਰ ਵੀ ਹੋਗੀ ਮਤਲਬ ਸਾਰੇ ਖੁਸ਼ ਰਹਿਣ ਕੇ ਚਾਹੇ ਕਸਟਮਰ ਚਾਹੇ ਦੁਕਾਨਦਾਰ ਹੈ ਮਤਲਬ ਤਾਂ ਦੇ ਬਰਤਨ ਤੁਸੀਂ ਖਰੀਦਦੇ ਹਾਂ ਪਿੱਤਲ ਹੈ ਮਤਲਬ ਪਿੱਤਲ ਆ ਪਿੱਤਲ ਸੁਮਨੇ ਆਂਦੇ ਹਰ ਲੋ ਤੇ ਅੱਜ ਸਕੰਨ ਤੁਸੀਂ ਕਰਦੇ ਹਾਂ ਹਾਂ ਤਾਂ ਸਕੰਨ ਕਰ ਰਹੇ ਐਸੀ ਪੂਜਾ ਵਾਸਤੇ ਲੈਣੇ ਮਤਲਬ ਦੀਵਾਲੀ ਦੀ ਸ਼ੋਪਿੰਗ ਇਧਰ ਚੱਲ ਰਹੀ ਹੈ ਦੀਵਾਲੀ ਸ਼ੋਪਿੰਗ ਤਾਂ ਹਲੇ ਹਲੇ ਤਾਂ ਸਟੈਪ ਬਾਈ ਸਟੈਪ ਤੁਰਨਾ ਹੁੰਦਾ ਮਤਲਬ ਜੀ ਪਹਿਲਾਂ ਇਖਤਾਰ ਬਾਜ਼ਾਰ ਦੇ ਵਿੱਚ ਰਹਿਣਾ ਹਾਂ ਬਾਜ਼ਾਰ 'ਚ ਰਹਿਣਾ ਘੁੰਮ ਫਿਰ ਕੇ ਹੁੰਦਾ ਮਤਲਬ ਅਸਤਾ ਦੇ ਨਿਬੜ ਦਵਾਈ ਦੀਵਾਲੀ ਅੱਗੇ ਮੈਡਮ ਕੋਸ਼ਿਸ਼ਾਂ ਕਰਦੇ ਹਾਂ ਕਿ ਸ਼ਰਮ ਸੰਜੀਵਾ ਜੀ ਤੇ ਤਸਵੀਰਾਂ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ ਦੁਕਾਨਾਂ ਦੇ ਉੱਤੇ ਜਿਹੜੀ ਰੌਣਕ ਇਸ ਵਾਰ ਦੇਖਣ ਨੂੰ ਮਿਲ ਰਹੀ ਹੈਗੀ ਲੋਕ ਜਿਹੜੇ ਨੇ ਇੱਥੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਤਾਂ ਤਿਰਸਤਾ ਤਿਹਾੜਾ ਹੈਗਾ ਉਸ ਤੋਂ ਬਾਅਦ ਨਾਲ ਹੀ ਦੀਵਾਲੀ ਦਾ ਤਿਹਾੜਾ ਹੈਗਾ ਵਾ ਸੋ ਅੱਜ ਤਾਂ ਤਿਰਸਤੇ ਜਿਵੇਂ ਦੱਸਿਆ ਕਿ ਸੋਨਾ ਚਾਂਦੀ ਜਿੱਥੇ ਲੋਕ ਖਰੀਦਦੇ ਨੇ ਉਸ ਦੇ ਨਾਲ ਦੀ ਨਾਲ ਬਰਤਨ ਜਿਹੜੇ ਨੇ ਉਹ ਖਾਸ ਤੌਰ ਤੇ ਖਰੀਦੇ ਜਾ ਰਹੇ ਨੇ ਤਾਂ ਬਾਜ਼ਾਰਾਂ ਦੇ ਵਿੱਚ ਚਾਹੇ ਬਦੇ ਹੋਣ ਚਾਹੇ ਪਿੱਤਲ ਦੇ ਹੋਣ ਸਟੀਲ ਦੇ ਹੋਣ ਬਰਤਨ ਆ ਖੂਬ ਦੇਖਣ ਨੂੰ ਜਿਹੜੇ ਨੇ ਇੱਥੇ ਮਿਲ ਰਹੇ ਹੈਗੇ ਨੇ ਤਾਂ ਲੋਕ ਦੇ ਵਿੱਚ ਇੱਕ ਖੁਸ਼ੀ ਜਿਹੜੀ ਆ ਇਸ ਤਿਹਾਰ ਨੂੰ ਲੈ ਕੇ ਨਜ਼ਰ ਆ ਰਹੀ ਹੈ ਤਾਂ ਇੱਧਰ ਵੀ ਤੁਸੀਂ ਕੁਝ ਲੋਕ ਦੇਖੋਗੇ ਕਿ ਇਸ ਵਕਤ ਲੋਕ ਬਾਜ਼ਾਰਾਂ ਦੇ ਵਿੱਚ ਨਿਕਲੇ ਹੋਏ ਨੇ ਤਾਂ ਇੱਥੇ ਸ਼ੋਪਿੰਗ ਜਿਹੜੀ ਆ ਕਰਦੀ ਹੈ ਨਜ਼ਰ ਆ ਰਹੇ ਨੇ ਤਾਂ ਕੁਝ ਦੁਕਾਨਦਾਰ ਜਿਵੇਂ ਕੀ ਹੋਰ ਵੀ ਹੈਗੇ ਨੇ ਇੱਥੇ ਉਹਨਾਂ ਨਾਲ ਵੀ ਇਸੀ ਗੱਲਬਾਤ ਕਰਨ ਦੀ ਅੱਜ ਨੂੰ ਕੋਸ਼ਿਸ਼ ਕਰਾਂਗੇ ਤਾਂ ਇੱਧਰ ਬਰਤਨ ਤੁਸੀਂ ਦੇਖੋਗੇ ਕਿ ਅਲੱਗ-ਅਲੱਗ ਵੈਰਾਈਟੀ ਦੇ ਜਿਹੜੇ ਬਰਤਨ ਨੇ ਚਾਹੇ ਉਹ ਤਾਂਬੇ ਦੇ ਹੋਣ ਚਾਹੇ ਸਟੀਲ ਦੇ ਹੋਣ ਤਾਂ ਗੱਲਬਾਤ ਕਰ ਲੈਣੇ ਆ ਮੈਡਮ ਅੱਜ ਤਾਂ ਤੇਰੇ ਸੇ ਤੇ ਹਰ ਦੇ ਕਿਸ ਤਰ੍ਹਾਂ ਚੱਲ ਰਹੀ ਬਜ਼ਾਰਾਂ ਦੇ ਵਿੱਚ ਸ਼ੋਪਿੰਗ ਹੂੰ ਤਾਂ ਤੇਰੇ ਸੇ ਅਕਸਰ ਵਧੀਆ ਚੱਲਦੀ ਹੈ ਨਾ ਪਿੱਤਲ ਵਗੈਰਾ ਖਰੀਦਦੇ ਜਾਂਦਾ ਕਾਪਰ ਖਰੀਦਦੇ ਜਾਂਦਾ ਲੋਕੀ ਕਿ ਜ਼ਿਆਦਾ ਡਿਮਾਂਡ ਕਰ ਰਹੇ ਨੇ ਕਿਸ ਚੀਜ਼ ਨੂੰ ਜ਼ਿਆਦਾ ਪਸੰਦ ਕਰ ਰਹੇ ਨੇ ਤੁਸੀਂ ਸ਼ੋਪਿੰਗ ਕਰ ਰਹੇ ਕਿ ਤੁਸੀਂ ਦੁਕਾਨਦਾਰ ਮੈਂ ਦੁਕਾਨਦਾਰ ਹਾਂ ਬਿਲਕੁਲ ਇਹ ਤਸਵੀਰਾਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਲੋਕ ਇੱਥੇ ਜਿਹੜੇ ਨੇ ਸ਼ਾਪਿੰਗ ਇਸ ਵਕਤ ਬਾਜ਼ਾਰ ਦੇ ਵਿੱਚ ਕਰ ਰਹੇ ਨੇ ਤਾਂ ਅੱਜ ਦੇ ਤਿਹਾਰ ਤੇ ਜਿਵੇਂ ਕਿ ਅਸੀਂ ਤੁਹਾਨੂੰ ਦਿਖਾਇਆ ਕਿ ਬਾਜ਼ਾਰਾਂ ਦੇ ਵਿੱਚ ਥੋੜੀ ਰੌਣਕ ਦੇਖਣ ਨੂੰ ਮਿਲ ਰਹੀ ਆ ਕਿਉਂਕਿ ਸਵੇਰ ਦਾ ਸਮਾਂ ਆ ਅੱਜ ਲੋਕ ਜਿੱਥੇ ਸੋਨਾ ਚਾਂਦੀ ਖਰੀਦਦੇ ਨੇ ਉੱਥੇ ਨਾਲ ਦੀ ਨਾਲ ਬਰਤਨ ਵੀ ਖਰੀਦ ਕੇ ਘਰ ਦੇ ਵਿੱਚ ਇੱਕ ਸ਼ਗਨ ਜਿਹੜਾ ਬਾ ਉਹ ਕਰਦੇ ਨੇ ਤਾਂ ਦਿਹਾੜੀ ਦੀਵਾਲੀ ਦਾ ਤਿਹਾਰ ਵੀ ਨੇੜੇ ਹੈਗਾ ਤਾਂ ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ ਵੱਡੀ ਰੌਣਕ ਜਿਹੜੀ ਆ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਕੈਮਰਾਮੈਨ ਗੁਰਿੰਦਰ ਸਿੰਘ ਨਰਿੰਦਰ ਕੁਮਾਰ ਜਗਮਨ ਟੀਵੀ ਲੁਧਿਆਣਾ